ਪੰਜਾਬ ਦੇ ਵਿੱਚ 100 ਰੁਪਏ ਨੂੰ ਘੰਟਾ ਪਾਣੀ ਮਿਲਦਾ। ਪੰਜਾਬ ਵਾਲੇ ਆਪਾਂ ਪਾਣੀ ਦੀ ਕਦਰ ਨਹੀਂ ਕਰਦੇ, ਪਰ ਤੁਹਾਨੂੰ ਅੱਜ ਇਹੋ ਜਿਹੀ ਐਗਜ਼ਾਮਪਲ ਦਿਖਾਉਣ ਲੱਗੇ ਆ। ਆਪਾਂ ਬੈਠੇ ਆ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ, ਪਿੰਡ ਜਨੌੜੀ ਇਹ।
ਪਿੰਡ ਜਨੋੜੀ 'ਚ। ਹਾਂਜੀ।
ਤੇ ਇਹ ਗੱਲ ਸੱਚੀ ਹੈ ਜੀ, ਇੱਥੇ 100 ਰੁਪਏ ਨੂੰ ਘੰਟਾ ਪਾਣੀ ਮਿਲਦਾ?
100 ਰੁਪਈਆ ਘੰਟਾ ਅਸੀਂ ਪਾਣੀ ਲੈ ਰਹੇ ਹਾਂ ਪ੍ਰਾਈਵੇਟ ਖੇਤਾਂ ਨੂੰ ਲਾਉਣ ਵਾਸਤੇ।
ਖੇਤਾਂ ਚ ਲਾਉਣ ਵਾਸਤੇ? ਅੱਜ ਜਿਵੇਂ ਤੁਹਾਡੇ ਕਣਕ ਬੀਜੀ ਹੈ ਇੱਧਰ।
ਹਾਂਜੀ, ਆਹ ਕੱਲ੍ਹ ਪਾਣੀ ਲਾਇਆ ਤੇ 17 ਘੰਟੇ ਲੱਗੇ ਨੇ।
ਹਾਂਜੀ, 17 ਘੰਟੇ ਹੀ।
ਤੇ ਇਸ ਤੋਂ ਪਹਿਲਾਂ ਪਾਣੀ ਲਾਇਆ ਉਹ 22 ਘੰਟੇ ਲੱਗੇ ਨੇ। ਤੇ
ਮਤਲਬ 17 ਘੰਟੇ ਦਾ 1700 ਬਣ ਗਿਆ ਜੀ, 22 ਘੰਟੇ ਦਾ 2200, 4000 ਤਾਂ ਹੁਣ ਤੱਕ ਬਣ ਗਿਆ ਤੁਹਾਡਾ।
ਹਾਂਜੀ, ਆਪੇ ਦੋ ਇੱਕ ਅੱਧਾ ਮਜ਼ਦੂਰ ਹੁੰਦਾ ਨਾਲ। ਹਾਂਜੀ, ਉਹ ਤਾਂ ਵੱਖਰੀ, ਚਲੋ ਉਹ ਤਾਂ ਜੇ ਸਾਨੂੰ ਡੈਮ ਦਾ ਵੀ ਹੋਵੇ ਤਾਂ ਵੀ ਅਸੀਂ ਮਜ਼ਦੂਰ ਤਾਂ ਫਿਰ ਵੀ ਲਾਉਣਾ ਪੈਂਦਾ, ਕਿਉਂਕਿ ਪਾਣੀ ਕਈਆਂ ਨੇ ਆਪਣੇ ਆਪ ਥੋੜ੍ਹੀ ਚੱਲਣਾ।
ਉਹਦੀ ਦਿਹਾੜੀ ਦਾ ਵੱਖਰੀ ਹੋ ਗਈ।
ਪਰ ਜਿਹੜਾ ਸਾਨੂੰ ਪਾਣੀ ਮੁੱਲ ਮਿਲ ਰਿਹਾ, ਸਾਡੀ ਕਿਹਦੀ ਸੁਣਾਈ ਨਹੀਂ, ਡੈਮ ਵਾਲਿਆਂ 'ਚ ਨਹੀਂ। ਫਿਰ ਹੁਣ ਕਹਿੰਦੇ ਨੇ ਉਹ ਸਿੰਚਾਈ ਮੰਤਰੀ ਹੈ ਕੋਈ ਹੁਸ਼ਿਆਰਪੁਰ ਦਾ,
ਹੂੰ
ਉਹਦੇ ਕੋਲ ਜਾਓ। ਸਾਨੂੰ ਤਾਂ ਇਹਨਾਂ ਰਾਜਨੀਤਿਕਾਂ ਨੇ ਲੈ ਲਿਆ।
ਹੂੰ
ਜੇ ਅਸੀਂ ਅਕਾਲੀਆਂ ਨਾਲ ਚੱਲਦੇ ਤਾਂ ਕਾਂਗਰਸੀ ਖਿਲਾਫ, ਜੇ BJP ਨਾਲ ਚੱਲਦੇ ਹਾਂ ਤਾਂ ਇਹ ਭਗਵੰਤ ਮਾਨ ਦਾ ਗਰੁੱਪ ਖਰਾਬ ਖੀਦਾ।
ਹੂੰ
ਮਤਲਬ ਅਸੀਂ ਕਿੱਥੇ ਨੂੰ ਜਾਈਏ? ਸਾਡਾ ਕਸੂਰ ਕਿਆ ਵੀ ਅਸੀਂ ਇੱਥੇ ਜੰਮ ਗਏ ਹਾਂ? ਅਸੀਂ ਹਿੰਦੁਸਤਾਨੀ ਹੈ ਨਹੀਂ?
ਹੂੰ।
ਲੇਕਿਨ ਲਾਹਨਤ ਹੈ ਇਹਨਾਂ ਲੋਕਾਂ ਨੂੰ, ਸ਼ਰਮ ਹੈ ਨਹੀਂ। ਉੱਥੇ ਬੈਠੇ ਉਹ ਕੁਛ ਦੱਸਦੇ ਨੇ, ਗਰਾਊਂਡ 'ਚ ਕੁਛ। ਸਾਡਿਆਂ ਮੂੰਹਾਂ 'ਤੇ ਸਿੱਕੜੀਆਂ ਆਈਆਂ ਨੇ, ਅਸੀਂ ਦਿਨ ਰਾਤ ਕਰਜ਼ਾਈ ਹਾਂ।
ਤੁਹਾਡੀ ਇਹ ਕਿੰਨੀ ਜ਼ਮੀਨ ਹੈ ਇੱਥੇ?
ਇੱਥੇ ਸਾਡੀ ਪੰਜਾਂ ਭਰਾਵਾਂ ਦੇ 7 ਕਿੱਲੇ ਨੇ।
7 ਕਿੱਲੇ।
ਹਾਂਜੀ,
ਤੇ ਹੁਣ ਤੁਹਾਡਾ ਜੇ ਮੈਂ ਕੱਲੀ ਕਣਕ ਦੀ ਗੱਲ ਕਰਾਂ ਤਾਂ 7 ਕਿੱਲਿਆਂ 'ਚ ਤੁਹਾਡਾ ਕਿੰਨੇ ਰੁਪਈਆਂ ਦਾ ਪਾਣੀ ਲੱਗ ਜਾਂਦਾ?
ਸਾਡਾ ਦੇਖੋ ਜੀ 5-6 ਪਾਣੀ ਤਾਂ ਲੱਗਦੇ ਹੀ ਲੱਗਦੇ ਨੇ।
5-6 ਪਾਣੀ, ਠੀਕ ਹੈ ਜੀ,
ਹਾਂਜੀ, ਤੇ 2000 ਰੁਪਈਆ ਪਾਣੀ ਦਾ ਲਾ ਲਓ ਇੱਕ ਵਾਰੀ ਦਾ।
ਇੱਕ ਵਾਰੀ ਦਾ।
ਹਾਂਜੀ
ਤੇ ਮਤਲਬ 10,000 ਰੁਪਏ ਤਾਂ ਹੋ ਗਿਆ ਹਨਾ
ਹਾਂਜੀ, ਬੜੇ ਆਰਾਮ ਨਾਲ।
ਟੋਟਲ ਜਾਂ ਕਿੱਲੇ ਦਾ ਹੀ?
ਹਾਂਜੀ, ਨਹੀਂ, ਇਹ 5-6 5 ਕਿੱਲਿਆਂ ਦਾ।
5-6 ਕਿੱਲਿਆਂ 10,000 ਰੁਪਏ ਪਾਣੀ ਦਾ ਤੁਹਾਡਾ ਕਣਕ ਦਾ ਬਣ ਜਾਂਦਾ ਇਕੱਲਾ।
ਹਾਂਜੀ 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 ਹਾਂਜੀ
ਤੇ ਊਂ ਇੱਥੇ ਜਿਵੇਂ ਹੁਣ ਤੁਹਾਡੇ ਤਾਂ ਡੈਮ ਵਗੈਰਾ ਕਾਫੀ ਹੈ, ਤੇ ਉੱਥੋਂ ਪਾਣੀ ਨਹੀਂ ਆਉਂਦਾ?
ਹਾਂਜੀ। ਤੇ ਉਹ ਪਾਣੀ ਨਹੀਂ ਆਉਂਦਾ, ਉਹ ਪਾਈਪਾਂ ਫਿਸੀਆਂ ਪਈਆਂ ਨੇ।
ਹੂੰ
ਸਾਡੀ ਕਿਸੇ ਨੇ ਐਕਸੀਨ ਨੇ ਵੀ ਸੁਣਾਈ ਨਾ ਹੋ ਕੀਤੀ। ਰਵੀ ਕੁਮਾਰ ਦਾ ਐਕਸੀਨ ਉਸਲੇ ਜਿਸ ਵੇਲੇ ਮੈਂ ਉਹਨੂੰ ਫੋਨ ਨਾਲ ਗੱਲਬਾਤ ਕੀਤੀ, ਲੇਕਿਨ ਉਹ ਮੈਨੂੰ ਕਹਿੰਦਾ ਤੁਸੀਂ ਲਿਆਓ ਜਿੰਨੇ ਮਰਜ਼ੀ, ਸਾਡੀ ਲੱਤ ਅੱਗੇ ਹੀ ਗੱਲਾਂ ਕਚਹਿਰੀਆਂ 'ਚ ਰਹਿੰਦੀ ਹੈ ਇੱਕ।
ਹੂੰ
ਉਹ ਮੈਂ ਕਿਹਾ ਇਹ ਤਾਂ ਫਿਰ ਕੋਈ ਅਫਸਰ ਥੋੜ੍ਹੀ ਹੈ। ਫਿਰ ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਮੈਂ ਦੂਏ ਐਕਸੀਨ ਨਾਲ ਨਹੀਂ ਗੱਲ ਕਰਦਾ ਪਿਆ, ਸੜਕ ਵਾਲਿਆਂ ਨਾਲ ਜਾਂ ਇਹਦੇ ਨਾਲ ਜੰਗਲਾਤ ਵਾਲਿਆਂ ਨਾਲ, ਮੈਂ ਤੁਹਾਡੇ ਨਾਲ ਗੱਲ ਕਰਦਾ ਪਿਆ, ਤੁਸੀਂ ਟਿਊਬਵੈੱਲ ਇਹ ਦੂਏ ਡੈਮ ਮਹਿਕਮੇ ਦੇ ਆ, ਤਾਂ ਰਿਕੁਐਸਟ ਕਰ ਰਿਹਾ।
ਹੂੰ ਹੂੰ
ਕਹਿੰਦਾ ਨਹੀਂ ਜੀ ਨਹੀਂ, ਜੋ ਹੋ ਗਿਆ ਹੋ ਗਿਆ।
ਹੂੰ।
ਅਸੀਂ ਮੁੜ ਕੇ ਮੂੰਹ ਲਾਣਾ ਬੰਦ ਕਰਤਾ। ਫਿਰ ਕਈ ਸਾਲ ਤਾਂ ਸਾਡਾ ਪਾਣੀ ਇੱਥੇ ਖੇਤੀ ਹੋਈ ਨਹੀਂ, ਨਹੀਂ ਬਿਲਕੁਲ ਨਹੀਂ ਹੋਈ,
ਹੋਈ ਨਹੀਂ। ਜੇ ਪਾਣੀ ਨਾ ਆਵੇ ਤਾਂ ਧਰਤੀ ਹੇਠੋਂ ਨਹੀਂ ਨਿਕਲਦਾ, ਫੇਰ ਵਾਹਣ ਖਤਮ ਹੈ।
ਬਿਲਕੁਲ ਨਾ ਨਾ ਨਾ, ਖਤਮ ਖਤਮ ਰਹੇ ਆ। 5-6 ਸਾਲ ਅਸੀਂ ਖਤਮ ਰਹੇ ਆ ਕਿ ਇੰਨਾ ਮਹਿੰਗਾ ਪਾਣੀ ਕਿੱਦਾਂ ਲਾਈਏ। ਅਖੀਰ ਸਾਨੂੰ ਭੁੱਖਿਆਂ ਮਰਦਿਆਂ ਨੂੰ ਲਾਉਣਾ ਪਿਆ। ਆਹ ਦੇਖੋ ਚਫੇਰਾ ਹੀ ਸਾਰਿਆਂ ਨੇ ਸਫੇਦਾ ਲਾਤਾ।
ਅੱਛਾ।
ਚੁਫੇਰਾ ਹੀ ਸਫੇਦਾ, ਸਫੇਦੇ ਤੋਂ ਮੈਂ ਐਂਟੀ ਹਾਂ। ਕਿਉਂ? ਇਹ ਸਾਡੇ ਕੁਛ ਵੱਡੇ ਜਿਹੜੇ ਜ਼ਿਮੀਂਦਾਰ ਕਹਿੰਦੇ ਨਾ, ਇਹ ਵੱਡੇ ਸੌਦਾਗਰ ਨੇ। ਵੱਡੇ ਜ਼ਿਮੀਂਦਾਰ ਜਿਹੜੇ ਉਹ ਵੱਡੇ ਸੌਦਾਗਰ ਨੇ, ਕਿੱਲਿਆਂ ਦੇ ਕਿੱਲੇ ਲੈ ਲੈਣ ਔਰ ਉਹਨਾਂ ਦੇ ਵਿੱਚ ਸਫੇਦਾ ਠੋਕਤਾ। ਔਰ ਇਸ ਸਫੇਦੇ ਨੂੰ ਪੁੱਛਿਆ ਕੋਈ ਸਾਇੰਸਦਾਨ ਵੀ ਦੇਖਿਆ ਤਜਰਬਾ ਕਰਕੇ ਕਿ ਜ਼ਮੀਨ ਦੇ ਥੱਲਿਓਂ ਕਿੰਨਾ ਪਾਣੀ ਕੱਢਦਾ ਪਿਆ ਇਹ, ਅਸਮਾਨ ਚੋਂ ਕਿੰਨਾ ਪਾਣੀ ਲੈਂਦਾ ਪਿਆ।
ਸਫੈਦਾ ਤਾਂ ਬਹੁਤ ਜ਼ਿਆਦਾ ਪਾਣੀ ਖਿੱਚਦਾ।
ਇਹਨੇ ਖੰਡਰਾਤ ਬਣਾਤਾ ਸਾਡਾ ਇਲਾਕਾ। ਇੱਕ ਚਿੱਟਾ ਜਵਾਨਾਂ ਨੂੰ, ਚਿੱਟਾ ਜਿਹੜਾ ਉਹ ਬਿਮਾਰੀ ਆ, ਬੱਚੇ ਖਾਂਦੇ ਨੇ।
ਅੱਛਾ।
ਇੱਕ ਇਹ ਸਫੇਦਾ ਧਰਤੀ ਨੂੰ।
ਸਫੈਦਾ ਤੁਹਾਡੇ ਲੱਗਿਆ ਬਹੁਤ ਆ ਹਨਾ?
ਬਹੁਤ ਚੁਫੇਰਾ ਹੀ ਹੈ, ਮੈਂ ਨਹੀਂ ਲਾਇਆ।
ਵੱਡੇ ਜ਼ਿਮੀਂਦਾਰਾਂ ਨੇ ਲਾਇਆ ਵਾ ਸਾਰਾ?
ਵੱਡਿਆਂ ਨੇ, ਫੇਰ ਛੋਟਿਆਂ ਨੇ ਵੀ ਕਿਹਨਾਂ ਨੇ, ਜਿਹਨੇ ਦੇਖਿਆ ਉਹ ਭੈਣ ਚੋ ਇੰਨਾ ਮਹਿੰਗਾ ਪਾਣੀ ਕੌਣ ਲਾਏ। ਰਹਿੰਦੇ ਨੂੰ ਉੱਪਰ ਪਿੰਡ, ਜ਼ਮੀਨ ਇੱਥੇ ਹੈ, ਚਲੋ ਠੋਕ ਦਿਓ ਸਫੇਦਾ। ਕਰਨ ਕਿਆ ਜਦ ਪਾਣੀ ਹੈ ਨਹੀਂ।
ਪਾਣੀ ਹੈ ਨਹੀਂ।
ਪਾਣੀ ਜਿਹੜੇ ਥਾ ਤਾਂ ਲੋਕਾਂ ਨੇ ਇੰਚ ਇੰਚ ਜਗ੍ਹਾ ਪੁੱਟ ਕੇ ਵੀ ਪਾਣੀ ਲਾਉਂਦੇ, ਕੁਛ ਨਾ ਕੁਛ ਕੱਢਦੇ, ਲਿਜਾਂਦੇ ਇਹ। ਹੈਂ, ਤਾਂ ਹੁਣ ਉਹ ਪਾਣੀ ਹੈ ਨਹੀਂ।
ਤੇ ਉਹ ਸਫੈਦੇ ਨੂੰ ਪਾਣੀ ਲਾਉਣਾ ਨਹੀਂ ਪੈਂਦਾ, ਧਰਤੀ ਚ ਆਪੇ ਖਿੱਚ ਲੈਂਦਾ?
ਉਹ ਆਪੇ ਖਿੱਚ ਲੈਂਦਾ, ਉਹ ਆਪੇ ਖਿੱਚ ਲੈਂਦਾ।
ਤੇ ਪਾਣੀ ਜੇ ਧਰਤੀ ਹੇਠੋਂ ਕੱਢਣਾ ਹੋਵੇ ਕਿੰਨਾ ਕੱਢੂੰਗਾ ਇੱਥੇ, ਕਿ ਨਿਕਲਦਾ ਹੀ ਨਹੀਂ?
ਪਾਣੀ ਹੈਗਾ ਇੱਥੇ 6 7 7 7-800 ਫੁੱਟ ਤੇ ਜਾ ਕੇ, 7-800।
ਉਦੋਂ ਘੱਟ ਪਾਣੀ ਹੈ ਨਹੀਂ?
ਉਹ ਤੋਂ ਪਹਿਲਾਂ 400 ਫੁੱਟ ਤੱਕ ਦਾ ਪਾਣੀ।
ਹੁਣ ਹੈ ਨਹੀਂ?
ਹੁਣ ਹੈ ਨਹੀਂ, ਹੁਣ 7-800 ਫੁੱਟ ਤੇ ਹੈ।
ਵੀ ਜੇ ਤੁਹਾਡਾ ਜਿਹੜਾ ਡੈਮ ਵਾਲਾ ਪਾਣੀ ਇੱਧਰ ਉੱਧਰੋਂ ਨਾ ਆਵੇ ਤਾਂ ਫਿਰ ਤੁਹਾਡਾ ਗੁਜ਼ਾਰਾ ਨਹੀਂ ਹੈਗਾ।
ਡੈਮ ਦਾ ਤਾਂ ਸਾਡੇ ਤਾਂ ਆਉਂਦਾ ਹੀ ਨਹੀਂ। ਅੱਛਾ, ਜਿਹਨਾਂ ਲੋਕਾਂ ਦਾ ਜਾਂਦਾ ਹੈ, ਜਿਹੜੇ ਕੋਈ ਮੰਤਰੀ ਸ਼ੰਤਰੀ ਸੀ ਜਾਂ ਵੱਡੇ ਡਕੈਤ, ਉਹਨਾਂ ਦਾ ਤੁਸੀਂ ਜਾ ਕੇ ਦੇਖੋ, ਪਾਣੀ ਦੇ ਇੰਨੇ ਇੰਨੇ ਉੱਚੇ ਫੁਹਾਰੇ ਜਾਂਦੇ ਪਏ ਨੇ।
ਅੱਛਾ।
ਅਸੀਂ ਤੇ ਆਏ ਮਰਾਦੇ ਹਾਂ ਮੁੰਡ।
ਵੀ ਗਰੀਬ ਬੰਦੇ ਦੀ ਕੋਈ ਸੁਣਵਾਈ ਨਹੀਂ?
ਬਿਲਕੁਲ ਸੁਣਾਈ ਹੈ ਨਹੀਂ, ਬਿਲਕੁਲ ਸੁਣਾਈ ਹੈ ਨਹੀਂ।
ਲਓ ਜੀ, ਆਪਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇਸ ਵਕਤ ਬੈਠੇ ਹਾਂ ਤੇ ਇੱਥੇ ਕਿਸਾਨਾਂ ਦੀ ਹਨਾ, ਆਪਾਂ ਆਮ ਕਿਸਾਨ ਦੀ ਆਪਾਂ ਗੱਲਬਾਤ ਸੁਣ ਰਹੇ ਸੀਗੇ। ਤਾਂ ਇਹ ਸਿੰਚਾਈ ਵਿਭਾਗ ਨੂੰ, ਜੰਗਲਾਤ ਵਿਭਾਗ ਨੂੰ, ਨਹਿਰੀ ਵਿਭਾਗ ਨੂੰ ਸੋਚਣਾ ਚਾਹੀਦਾ ਹਨਾ ਕਿ ਇੰਨੇ ਕਿੰਨੇ ਪੈਸੇ ਭਰ ਕੇ ਹਨਾ ਇਹ ਜ਼ਿਮੀਂਦਾਰ ਜਾਣਗੇ ਕਿੱਥੇ? ਇੰਨੇ ਕਿੰਨੇ ਕੁ ਕਣਕਾਂ ਦੇ ਰੇਟ ਆ ਜਾਂ ਨਰਮੇ ਦੇ ਰੇਟ ਆ ਹਨਾ, ਫਸਲਾਂ ਦੀ ਕਿੰਨੀ ਕੁ ਕਮਾਈ ਇਹਨਾਂ ਨੂੰ ਹੈਗੀ ਆ?
ਕਣਕ ਦੇ ਉਹੀ 21 2200 ਤੇ 2300 ਤੇ ਬਸ ਉਹੀ ਖਰਚ।
21-2200 ਤਾਂ ਕਮਾਈ, ਕਿੰਨੇ ਖਰਚੇ ਹੀ ਬਹੁਤ ਜ਼ਿਆਦਾ ਇੱਥੇ ਹੈਗੇ ਆ। ਤਾਂ ਘਰ ਦੇਖ ਲਓ ਇਹਨਾਂ ਦਾ ਪਹਿਲਾਂ, ਕੋਈ ਵੱਡੇ ਘਰ ਨਹੀਂ ਹੈਗੇ, ਆਮ ਜਿਹੇ ਘਰ ਆ ਹਨਾ ਇਹਨਾਂ ਦੇ। ਇੱਧਰ ਪਸ਼ੂ ਰੱਖੇ ਹੋਏ ਹੈਗੇ, ਬਿਲਕੁਲ ਸਿੰਪਲ ਜਿਹਾ ਕੰਮ ਹੈ ਹਨਾ, ਬੱਚੇ ਬੈਠੇ ਆ ਨਾਲ।
ਔਰ ਮੈਂ ਦੇਖੋ ਇਦਾਂ ਦਾ ਖੁਦੀ ਦਾ ਮਾਰਿਆ ਹੋਇਆ ਆਦਮੀ ਹੈ।
ਹਾਂਜੀ।
ਮੈਨੂੰ ਹੁਣ 79ਵਾਂ ਸਾਲ ਲੱਗ ਪਿਆ।
79 ਸਾਲ ਉਮਰ।
ਹਾਂਜੀ, ਲੇਕਿਨ ਮੈਂ ਬੁਢਾਪਾ ਪੈਨਸ਼ਨ ਨਹੀਂ ਲਵਾਉਂਦਾ। ਨਹੀਂ ਖਾਣੀ, ਹਰਾਮ ਦੀ ਨਹੀਂ ਖਾਣੀ।
ਕਿਉਂ ਜੀ? ਅੱਛਾ, ਸਰਕਾਰ ਤੋਂ ਪੈਨਸ਼ਨ ਨਹੀਂ ਲੈਣੀ?
ਨਹੀਂ ਖਾਣੀ ਹਰਾਮ ਦੀ। ਬਿਲਕੁਲ ਨਹੀਂ ਲੈਂਦਾ ਮੈਂ।
ਨਹੀਂ, ਲੋਕ ਆਪਣੇ ਕਹਿੰਦੇ ਹੁੰਦੇ ਆ ਕਿ
ਕਹਿੰਦੇ ਸਰਕਾਰ ਦਿੰਦੀ, ਮੈਂ ਕਿਹਾ ਸਰਕਾਰ ਦਿੰਦੀ ਤਾਂ ਸਹੀ ਢੰਗ ਨਾਲ ਦੇਵੇ। ਤੁਸੀਂ ਰੱਜੇ ਨੂੰ ਰਜਾਨੇ ਆ, ਮੇਰੇ ਤੋਂ ਕੋਈ ਘੱਟ ਗਰੀਬ ਦੇਖੋ, ਉਹਨੂੰ ਦਿਓ, ਮੈਨੂੰ ਨਾ ਦਿਓ, ਮੈਂ ਨਹੀਂ ਲੈਣੀ, ਮੈਨੂੰ ਲੋੜ ਨਹੀਂ।
ਦੇਖ ਲਓ ਜੀ, ਆਪਣੇ ਨਾਰਮਲ ਨਾ ਆਪਣੇ ਸਰਕਾਰ ਮੂਹਰੇ ਆਪਾਂ ਕਿੰਨੀ ਛੇਤੀ ਝੁਕ ਜਾਂਦੇ ਹਾਂ। ਆਪਾਂ ਕਹਿੰਦੇ ਆ ਕਿ ਸਰਕਾਰੋਂ ਤੇਲ ਮਿਲਦਾ ਹੋਵੇ ਨਾ ਤਾਂ ਜੁੱਤੀ ਚ ਪਵਾ ਲਈਏ। ਤਾਂ ਇੱਧਰ ਅੰਕਲ ਜੀ ਇਹ ਕਹਿੰਦੇ ਸਰਕਾਰ ਤੋਂ ਬੁਢਾਪਾ ਪੈਨਸ਼ਨ ਹੀ ਨਹੀਂ ਲੈਣੀ।
ਨਹੀਂ ਲੈਂਦਾ ਮੈਂ, ਨਹੀਂ ਲਈ ਮੈਂ। ਮੇਰੇ ਨਾਲੋਂ 15 15 ਸਾਲ, 18 18 ਸਾਲ ਛੋਟਿਆਂ ਨੇ ਪੈਨਸ਼ਨ ਲਵਾਈਆਂ। ਭਾਈ ਜੀ, ਅੰਕਲ ਜੀ, ਤੁਸੀਂ ਨਹੀਂ ਲਵਾਉਂਦੇ? ਮੈਂ ਕਿਹਾ ਤੁਸੀਂ ਯਾਰ ਆਪਣੀ ਔਕਾਤ 'ਚ ਰਹੋ, ਮੈਂ ਆਪਣੀ ਚ।
ਮੈਨੂੰ ਨਹੀਂ ਲੋੜ।
ਕਿਆ ਬਾਤ ਹੈ, ਤਕੜੀ ਗੱਲ ਹੈ। ਇਹ ਹੈਗੀ ਜੁਰਤ, ਇਹ ਹੈਗੀ ਜ਼ਮੀਰ, ਹਨਾ।
ਮੈਨੂੰ ਲੋੜ ਹੀ ਨਹੀਂ ਭੁੱਖ, ਮੈਨੂੰ ਮੇਰੇ ਹੱਥਾਂ ਦੀ ਕਮਾਈ ਮੈਨੂੰ ਮਿਲ ਜਾ, ਮੈਨੂੰ ਉਹਦੇ 'ਚ ਸਬਰ ਹੈ। ਮੈਂ ਲੂਣ, ਮੈਂ ਪੁਰਾਣਾ ਜ਼ਿਮੀਂਦਾਰ ਹਾਂ, ਮੈਂ ਬੰਨੇ ਬਹਿ ਕੇ ਹੱਥ ਰੱਖ ਕੇ ਰੋਟੀ ਖਾਂਦਾ ਰਿਹਾ।
ਤੁਹਾਡੇ ਬੱਚੇ ਕੀ ਕਰਦੇ ਆ ਜੀ, ਬੇਟੇ ਤੁਹਾਡੇ?
ਬੱਚੇ ਮੇਰਾ ਇੱਕ ਇੱਥੇ ਪ੍ਰਾਈਵੇਟ ਟਰੈਕਟਰ ਚਲਾਉਂਦਾ ਹੈ ਤੇ ਇੱਕ ਟਰੱਕ ਤੇ ਹੈ।
ਖੇਤੀ 'ਚ ਨਹੀਂ ਲਾਏ ਹਨਾ ਫਿਰ?
ਖੇਤੀ 'ਚ ਭੁੱਖੇ ਮਰਨਾ।
ਖੇਤੀ ਨੂੰ ਸਰਕਾਰ ਹੀ ਨਹੀਂ ਕੋਈ ਤੁਹਾਨੂੰ ਯੋਗਦਾਨ ਹੀ ਨਹੀਂ ਦੇ ਰਹੀ, ਸਪੋਰਟ ਹੀ ਨਹੀਂ ਕਰਦੀ।
ਬਿਲਕੁਲ ਕੋਈ ਯੋਗਦਾਨ ਨਹੀਂ ਜੀ। ਜਾਨਵਰਾਂ ਦੀ ਕੋਈ ਉਹ ਨਹੀਂ ਸਾਨੂੰ ਉਹ ਸਹਾਇਤਾ ਵੀ ਕੋਈ ਆਲੇ ਦੁਆਲੇ ਵੀ ਸਾਡਾ ਨੁਕਸਾਨ ਕਰਦੇ ਨੇ।
ਕਿਹੜੇ ਜਾਨਵਰ ਆਉਂਦੇ ਤੁਹਾਡੇ ਇੱਥੇ?
ਸਾਡੇ ਸਾਂਭਰ, ਸੂਰ, ਬੈਣਾ ਗੋਂਦਾ ਜਿਹਨੂੰ ਨੀਲ ਗਾਏ ਬੋਲਦੇ ਆ ਇਹ, ਫਿਰ ਅਵਾਰਾ ਪਸ਼ੂ ਨੇ।
ਤੁਹਾਡੇ ਚੀਤਾ ਵੀ ਆ ਜਾਂਦਾ, ਤੇਂਦੂਆ ਵੀ ਆ ਜਾਂਦਾ?
ਤੇ ਤੇਂਦੂਆ ਆਉਂਦਾ, ਤੇਂਦੂਆ ਆਉਂਦਾ, ਉਹ ਕੁੱਤੇ ਮਾਰ ਜਾਂਦਾ ਉਹ।
ਅੱਛਾ, ਉਹ ਵੀ ਨੁਕਸਾਨ ਕਰ ਜਾਂਦੇ ਆ?
ਜਿਹੜੇ ਅਸੀਂ ਆਪਣੀ ਹਿਫਾਜ਼ਤ ਨੂੰ ਕੁੱਤੇ ਰੱਖੇ ਹੁੰਦਾ, ਮਾਰ ਕੇ ਨੱਠ ਜਾਂਦਾ, ਲੈ ਜਾਂਦਾ ਚੁੱਕ ਕੇ ਦਰਖਤ 'ਤੇ ਚੜ੍ਹ ਜਾਂਦਾ।
ਕੁੱਤੇ ਮਾਰ ਜਾਂਦਾ, ਲੈ ਜਾਂਦਾ।
ਤੁਸੀਂ ਥੱਲੇ ਟੋਲੀ ਆ, ਉਹ ਪਤਾ ਨਹੀਂ ਕਿਹੜੇ ਦਰਖਤ 'ਤੇ ਲੈ ਕੇ ਚੜ੍ਹ ਗਿਆ।
ਤੇ ਤੁਹਾਨੂੰ ਆਪ ਨੂੰ ਵੀ ਨੁਕਸਾਨ ਹੋ ਸਕਦਾ ਉਹਦੇ ਤੋਂ, ਖਤਰਾ ਹੁੰਦਾ?
ਉਹ ਪੈਂਦਾ ਪੈਂਦਾ, ਉਹ ਮਾਰਤੇ ਆ ਤਾਂ ਕੁੱਤਾ ਖਾਣ ਪੈਂਦਾ, ਉਹ ਤਾਂ ਤੇਂਦੂਆ ਜੰਗਲੀ ਹੈ।
ਅੱਛਾ।
ਫੈਲ ਕੇ ਜਿਹੜੇ ਬਾਘ ਹੁੰਦੇ ਨਾ, ਉਹ ਥੋੜ੍ਹੇ ਪਰਾਂ ਰਹਿੰਦੇ ਹੈ। ਇਹ ਜਿਹੜੇ ਹੁਣ ਤੇਂਦੂਏ ਨਾ, ਇਹ ਜੰਗਲਾਤ ਵਿਭਾਗ ਨੇ ਛੱਡੇ ਹੁਣ, ਇਹ ਤੁਹਾਡਿਆਂ ਘਰਾਂ ਮੁੰਡੀ ਨਾਲ ਦਰਖਤਾਂ 'ਤੇ ਬੈਠੇ ਰਹਿੰਦੇ ਨੇ, ਇਹ ਤਾਰ 'ਤੇ ਰਹਿੰਦੇ ਹਰ ਵੇਲੇ। ਬੱਚੇ, ਔਰਤਾਂ ਇਕੱਲੀਆਂ ਨਹੀਂ ਜਾ ਸਕਦੀਆਂ ਦੂਰ ਪਾਰ, ਖਤਰਾ।
ਖਤਰਾ ਹੈ ਨਾ। ਤੇ ਬੱਚਿਆਂ ਨੂੰ ਤਾਂ ਤੁਸੀਂ ਬਿਲਕੁਲ ਹੀ ਨਹੀਂ ਭੇਜਦੇ ਹੋਣੇ ਫਿਰ ਦੂਰ, ਹਨਾ?
ਦੂਰ ਬੱਚਿਆਂ ਤਾਂ ਅਸੀਂ ਸੜਕ ਤਾਈਂ ਵੀ ਜਾਣਾ ਤਾਂ ਅਸੀਂ ਨਾਲ ਜਾਣਾ ਆਪ, ਇੱਦਾਂ ਦਾ ਮਤਲਬ ਹੀ ਕੋਈ ਨਹੀਂ।
ਚਲੋ ਧੰਨਵਾਦ ਜੀ। ਤੇ ਇਹ ਅੰਕਲ ਜੀ ਸੀਗੇ ਨਾ, ਇਹਨਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ। ਹੁਸ਼ਿਆਰਪੁਰ ਦੇ ਵਿੱਚ ਆਪਾਂ ਪਿੰਡ ਜਨੌੜੀ ਹੈ ਨਾ ਜੀ, ਇਹ ਢੋਲਬਾਹਾ ਤੇ ਹਰਿਆਣਾ ਕਸਬਾ ਪੈਂਦਾ, ਉੱਥੇ ਆਪਾਂ ਸੀਗੇ।
ਜਨੌੜੀ ਯੁਵਰਾਜ ਸਿੰਘ।
ਤਾਂ ਇਹਨਾਂ ਦੀਆਂ ਮੁਸ਼ਕਲਾਂ, ਮੈਂ ਕਹਿੰਦਾ ਜੇ ਸਰਕਾਰ ਦਾ ਕੋਈ ਨੁਮਾਇੰਦਾ ਸੁਣ ਰਿਹਾ ਤਾਂ ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਇਹਨਾਂ ਦਾ ਹੱਲ ਕੀਤਾ ਜਾਵੇ, ਹੈ ਨਾ, ਕਿਉਂਕਿ ਆ ਇੱਥੇ ਖੇਤੀਬਾੜੀ ਇਹ ਕਰਦੇ ਆ ਤੇ ਖੇਤੀਬਾੜੀ ਨੂੰ ਕਣਕ ਨੂੰ ਪਾਣੀ ਲਾਉਣ ਲਈ ਇਹਨਾਂ ਨੂੰ ਇੰਨੇ ਇੰਨੇ ਪੈਸੇ ਭਰਨੇ ਪੈਂਦੇ ਆ, ਤਾਂ ਬਹੁਤ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਆਪਾਂ ਨੂੰ ਵੀ ਪਤਾ ਕਣਕ ਕਿੰਨੇ ਕੁ ਦੀ ਹੁੰਦੀ, 30-40 ਹਜ਼ਾਰ ਦੀ ਕਣਕ ਹੁੰਦੀ, ਜੇ 10,000 ਦਾ ਵਿੱਚੋਂ ਆਪਣਾ ਤੇਲ ਦਾ ਖਰਚਾ ਇਹ ਪਾਣੀ ਦੇ ਹੋ ਜਾਂਦਾ ਤਾਂ ਬਹੁਤ ਵੱਡੀ ਗੱਲ ਆ, ਹਨਾ।
ਪਾਣੀ, ਸਪਰੇਆਂ।